ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਉਹ ਨਗਰ ਜਾਣਿਆ ਪਹਿਚਾਣਿਆ ਪਿੰਡ JABBOWAL. ਪਿੰਡ JABBOWAL ਦਾ ਬਹੁਤ ਵੱਡਾ ਇਤਿਹਾਸ, ਜਿੱਥੇ ਨੌਜਵਾਨ ਪਹਿਲੇ ਦਿਨ ਤੋਂ ਹੀ ਗੁਰੂ ਘਰ ਦੀ ਸੇਵਾ ਕਰਦੇ ਆ। ਗੱਲ ਕਰਾਵਾਂਗੇ ਗੁਰੂ ਘਰ ਦੇ ਵਜ਼ੀਰ ਭਾਈ ਹਰਦੇਵ ਸਿੰਘ ਜੀ ਦੇ ਨਾਲ ਕਿ ਇਹ ਨੌਜਵਾਨਾਂ ਦੇ ਅੰਦਰ ਇੱਕ ਅਲੱਗ ਤੋਂ ਹੀ ਉਤਸ਼ਾਹ ਨਜ਼ਰ ਆਉਂਦਾ ਜਦੋਂ ਇਸ ਰਸਤੇ 'ਚੋਂ ਗੁਜ਼ਰਦੇ ਨੇ। ਜੇ ਇਸ ਰਸਤੇ ਤੋਂ ਜਾਣ ਦੀ ਗੱਲ ਕਰੀਏ, ਇਹ ਰਸਤਾ ਸਿੱਧਾ ਜਲੰਧਰ ਨਾਲ ਜੁੜਦਾ। ਜੇ ਉਸ ਸਾਈਡ ਤੋਂ ਇਸ ਰਸਤੇ ਦੀ ਗੱਲ ਕੀਤੀ ਜਾਵੇ, ਸ਼੍ਰੀ ਅਨੰਦਪੁਰ ਸਾਹਿਬ ਜੀ ਦੇ ਸਥਾਨ ਨਾਲ ਜੁੜਦਾ। ਇਹ ਪਿੰਡ ਬਹੁਤ ਭਾਗਾਂ ਵਾਲਾ ਪਹਿਲੇ ਦਿਨ ਤੋਂ ਮੰਨਿਆ ਜਾਂਦਾ। ਜੀ ਬਾਬਾ ਜੀ, ਅੱਜ ਬੜੀ ਖੁਸ਼ੀ ਨਜ਼ਰ ਨੌਜਵਾਨਾਂ ਦੇ ਅੰਦਰ ਆ ਰਹੀ ਕਿ ਕਾਫੀ ਸਮੇਂ ਤੋਂ ਵੱਡੀ ਸੇਵਾ ਨਿਭਾਉਂਦੇ ਆ। ਕਿਸ ਤਰ੍ਹਾਂ ਵੇਖਦੇ ਹੋ ਇਸ ਚੀਜ਼ਾਂ ਨੂੰ, ਇਸ ਚੀਜ਼ ਨੂੰ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰਿਆਂ ਨੂੰ ਸਭ ਤੋਂ ਪਹਿਲਾਂ ਫਤਿਹ ਬੁਲਾਈ ਹੈ। ਸੋ ਮੈਂ ਬੇਨਤੀ ਕਰਾਂਗਾ ਕਿ ਜੋ ਆ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ 648ਵਾਂ ਗੁਰਪੁਰਬ ਮਨਾ ਰਹੇ ਆਪਾਂ, ਇਹ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ, ਗੁਰੂ ਸਾਹਿਬ ਦੀ ਅਸੀਸ ਦੇ ਨਾਲ JABBOWAL ਦੀਆਂ ਸਮੂਹ ਸੰਗਤਾਂ ਦੇ ਵੱਲੋਂ 88ਵਾਂ ਇਹ ਵਿਸ਼ਾਲ ਨਗਰ ਕੀਰਤਨ ਮਨਾਇਆ ਜਾ ਰਿਹਾ ਹੈ ਸੋ ਸਾਧ ਸੰਗਤ ਜੀ, ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ, ਅੱਜ ਤੋਂ 88 ਸਾਲ ਪਹਿਲਾਂ
ਜੀ। ਜੀ,
ਜਦੋਂ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਸਾਡੇ ਬਜ਼ੁਰਗ, ਸਾਡੇ ਵੱਡੇ ਆਲੇ ਦੁਆਲੇ ਪਿੰਡਾਂ ਤੋਂ ਲੈ ਕੇ ਆਉਂਦੇ ਸੀ, ਕਿਸੇ ਦੇ ਘਰਾਂ ਵਿੱਚ ਇਹ ਗੁਰਪੁਰਬ ਮਨਾਇਆ ਜਾਂਦਾ ਸੀ ਕੋਈ ਇਹੋ ਜਿਹਾ ਸਮਾਂ ਸੀ।
ਜੀ।
ਸਾਡੇ ਬਜ਼ੁਰਗਾਂ ਨੇ ਕਿਰਪਾ ਕੀਤੀ ਆ, ਉਹਨਾਂ ਦੀ ਅਸੀਸ ਦੇ ਨਾਲ ਜਿਹੜੀ ਅੱਜ ਦੀ ਮੇਰੇ ਬੈਕ ਸਾਈਡ ਦੇ ਜਨਰੇਸ਼ਨ ਖੜੀ ਹੈ, ਇਹ ਉਹਨਾਂ ਬਜ਼ੁਰਗਾਂ ਦੀ ਅਸੀਸ, ਉਹਨਾਂ ਦੀ ਕਿਰਪਾ, ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਦੇ ਹੋਏ ਜਿਹੜਾ ਅੱਜ ਜਿਹੜਾ ਤੁਸੀਂ ਦੇਖ ਰਹੇ ਆ, ਇਹ ਫੇਸਬੁੱਕ ਤੇ ਮੇਰੇ ਵੀਰ ਜੀ ਦਿਖਾ ਰਹੇ ਆ, ਇਹ ਸਾਡੇ ਬਜ਼ੁਰਗਾਂ ਦੀ ਬਦੌਲਤ ਹੈ। ਸੋ ਸਾਧ ਸੰਗਤ ਜੀ, ਮੈਂ ਆਪ ਜੀ ਨੂੰ ਬੇਨਤੀ ਕਰਦਾ ਕਿ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਪੁਰਬ ਸੰਸਾਰ ਵਿੱਚ ਮਨਾਇਆ ਜਾ ਰਿਹਾ ਹੈ, ਪਰ ਮੈਂ JABBOWAL ਦੀਆਂ ਸੰਗਤਾਂ ਦੇ ਮਾਣ ਕਰਦਾ ਆਪਣੇ ਬੱਚਿਆਂ ਤੇ, ਨੌਜਵਾਨ ਵੀਰਾਂ ਤੇ, ਕਿ ਇੱਕ ਸਾਡੀ ਮਰਿਆਦਾ ਆ ਗੁਰੂ ਘਰ ਦੀ, ਸਾਰੀ ਮਰਿਆਦਾ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਮਰਿਆਦਾ ਆ, ਉਹਦੀ ਭੈ ਭਾਵਨੀ ਵਿੱਚ ਮਨਾਇਆ ਜਾਂਦਾ ਹੈ ਹਮੇਸ਼ਾ ਵਾਸਤੇ। ਕੋਈ ਇਹਦੇ ਵਿੱਚ ਕਰਮਕਾਂਡ ਨਹੀਂ ਹੁੰਦਾ ਆ, ਕੋਈ ਪਖੰਡ ਨਹੀਂ ਹੁੰਦਾ, ਕੋਈ ਮਰਿਆਦਾ ਤੋਂ ਬਾਹਰ ਗੱਲ ਨਹੀਂ ਹੁੰਦੀ। ਸੋ ਸਾਧ ਸੰਗਤ ਜੀ, ਮੈਂ ਫਿਰ ਵੀ ਆਪਣੇ ਸਾਰੇ ਸਮਾਜ ਦੇ ਚਰਨਾਂ ਵਿੱਚ ਬੇਨਤੀ ਕਰਦਾ ਕਿ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਦੌਲਤ ਉਹਨਾਂ ਨੇ ਕਿਰਪਾ ਸਾਡੇ ਸਮਾਜ ਤੇ ਚੌਂ ਵਰਨ। ਸਾਧ ਸੰਗਤ ਜੀ, ਮੈਂ ਬੇਨਤੀ ਕਰ ਰਿਹਾ ਆਪ ਜੀ ਨੂੰ ਕਿ ਰਵਿਦਾਸ ਮਹਾਰਾਜ ਦੀ ਜਿਹੜੀ ਇਲਾਹੀ ਦਰਗਾਹੀ ਬਾਣੀ ਆ, ਉਹ ਸਾਡੇ ਇਕੱਲੇ ਸਮਾਜ ਵਾਸਤੇ ਨਹੀਂ ਹੈਗੇ। ਸਤਿਗੁਰੂ ਜੀ ਦਾ ਫਰਮਾਨਾ, ਖੱਤਰੀ ਬ੍ਰਾਹਮਣ ਸੂਦ ਬੈਸ ਚੌਂ ਵਰਨਾਂ ਕੋ ਸਾਂਝਾ। ਮੇਰੇ ਗੁਰੂ ਬਾਬਾ ਜੀ ਦਾ, ਮੇਰੇ ਸ਼ਹਿਨਸ਼ਾਹ ਉਸ ਰਹਿਬਰ ਦਾ ਚਾਰੇ ਵਰਨਾਂ ਨੂੰ ਉਪਦੇਸ਼ ਦਿੰਦੇ ਮਹਾਰਾਜ ਜੀ। ਇਹ ਨਾ ਸਮਝੀਏ ਕਿ ਸਾਡਾ ਗੁਰੂ, ਆਪਾਂ ਸਾਰੇ ਸਮਾਜ ਨੂੰ, ਸਾਰਿਆਂ ਫਿਰਕਿਆਂ ਨੂੰ ਨਾਲ ਲੈ ਕੇ ਤੁਰੀਏ। ਇਸ ਕਰਕੇ ਸਾਡਾ ਹੋਰ ਮਾਣ ਵਧੇ ਸੰਸਾਰ ਵਿੱਚ। ਉਸ ਗੁਰੂ ਨੂੰ ਸਾਡਾ ਗੁਰੂ ਨਹੀਂ ਕਹਿਣਾ, ਉਹ ਤਾਂ ਦੀਨ ਦੁਨੀਆ ਦਾ ਮਾਲਕ ਆ, ਉਹ ਤਾਂ ਜਗਤ ਗੁਰੂ ਆ, ਜਗਤ ਦਾ ਸਾਰੇ ਸੰਸਾਰ ਦਾ ਮਾਲਕ ਆ। ਠੀਕ ਆ, ਕੋਈ ਸਮਾਂ ਹੋਊਗਾ ਬਨਾਰਸ ਵਿੱਚ ਦਾਤਾ ਜੀ ਬੈਠੇ ਸੀ, ਇੱਕ ਸਮਾਜ ਦੇ ਸੀ ਉਹ, ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਕੋਲ ਚੱਲ ਕੇ ਗਏ ਆ, ਉਹਨਾਂ ਦੇ ਬਾਣੀ ਪ੍ਰਾਪਤ ਕੀਤੀ ਆ। ਗੁਰੂ ਅਰਜਨ ਦੇਵ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਸੁਭਾਏਮਾਨ ਕੀਤੀ ਆ। ਜਦੋਂ ਦਸਮ ਪਾਤਸ਼ਾਹ ਜੀ ਸੱਚਖੰਡ ਪਿਆਨਾ ਕੀਤਾ, ਉਹਨਾਂ ਨੇ ਕੀਤਾ ਸੀ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਗ੍ਰੰਥ।
ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ ਲੈ। ਦਸਮ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਸਾਰੇ ਸੰਸਾਰ ਦਾ ਗੁਰੂ ਰਵਿਦਾਸ ਮਹਾਰਾਜ ਨੂੰ ਬਣਾਤਾ, ਤਖਤ ਤੇ ਬਿਰਾਜਮਾਨ ਕਰ ਦਿੱਤਾ। ਤੁਸੀਂ ਅੰਮ੍ਰਿਤ ਵੇਲੇ ਦਰਸ਼ਨ ਕਰਿਓ ਹਰਿਮੰਦਰ ਸਾਹਿਬ ਜੀ ਦੇ। ਜਦੋਂ ਸਤਿਗੁਰ ਸਾਹਿਬ ਜੀ ਦਾ ਪਾਵਨ ਸਰੂਪ ਕੋਠਾ ਸਾਹਿਬ ਜੀ ਤੋਂ ਸ੍ਰੀ ਦਰਬਾਰ ਸਾਹਿਬ ਜਾਂਦਾ ਆ, ਉਹਦੇ ਵਿੱਚ ਰਵਿਦਾਸ ਮਹਾਰਾਜ ਵੀ ਸੋਨੇ ਦੀ ਪਾਲਕੀ ਵਿੱਚ ਬਿਰਾਜਮਾਨ ਹੋ ਕੇ ਸ੍ਰੀ ਦਰਬਾਰ ਸਾਹਿਬ ਵਿੱਚ ਪਹੁੰਚਦੇ ਆ।
ਵਾਹਿਗੁਰੂ।
ਕਿ ਸਾਨੂੰ ਮਾਣ ਹੋਣਾ ਚਾਹੀਦਾ ਇਸ ਗੱਲ ਦਾ, ਸਾਨੂੰ ਫਖਰ ਹੋਣਾ ਚਾਹੀਦਾ, ਮੇਰਾ ਮਾਲਕ ਦੀਨ ਦੁਨੀਆ ਦਾ ਮਾਲਕ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਸਾਰਾ ਸੰਸਾਰ ਉਹਦੀ ਪੂਜਾ ਕਰਦਾ ਹੈ। ਸੋ ਆਓ ਸਾਧ ਸੰਗਤ ਜੀ, ਆਪਾਂ ਜਾਤਾਂ ਪਾਤਾਂ ਤੋਂ ਊਚ ਨੀਚ ਤੋਂ ਉੱਪਰ ਉੱਠ ਕੇ ਗੁਰੂ ਦੀ ਬਾਣੀ ਨੂੰ, ਜੋ ਗੁਰੂ ਉਪਦੇਸ਼ ਦੇ ਰਿਹਾ ਆ, ਉਹਨੂੰ ਹਿਰਦੇ ਵਿੱਚ ਵਸਾਈਏ, ਤਾਂ ਜੋ ਸਾਡਾ ਲੋਕ ਸੁਖੀਏ ਪਰਲੋਕ ਸੁਹੇਲੇ।
ਬਾਬਾ ਜੀ, ਇਹ ਮਹਾਰਾਜ ਜੀ ਦੇ ਪਾਠ ਆਰੰਭ ਕੀਤੇ ਜਾਣੇ, ਕਿੰਨੀ ਤਰੀਕ ਨੂੰ ਆਰੰਭ ਕੀਤੇ ਜਾਣਗੇ, ਕਿੰਨੀ ਤਰੀਕ ਨੂੰ ਪ੍ਰਕਾਸ਼ ਪੁਰਬ ਸ਼ੋਭਾ ਯਾਤਰਾ ਹੋਏਗੀ, ਕਿੰਨੀ ਤਰੀਕ ਨੂੰ ਭੋਗ ਪਾਏ ਜਾਣਗੇ ਤੇ ਕਿਹੜੇ ਕਿਹੜੇ ਜਿਹੜੇ ਰਾਗੀ ਸਹਿਬਾਨ ਹੈ, ਜਥੇਦਾਰ ਸਹਿਬਾਨ ਹੈ, ਕੌਣ ਕੌਣ ਪਹੁੰਚ ਰਿਹਾ?
ਮੈਂ ਆਪ ਜੀ ਨੂੰ ਬੇਨਤੀ ਕਰਦਾ ਵੀਰ ਜੀ, ਪਹਿਲਾਂ ਮੈਂ ਆਪ ਜੀ ਨੂੰ ਇਹ ਬੇਨਤੀ ਕਰਦਾ ਕਿ ਗੁਰੂ ਸਾਹਿਬ ਜੀ ਨੇ ਸਾਡੇ ਤੇ ਕਿਰਪਾ ਕੀਤੀ ਆ।
ਮੈਂ ਨਿਮਾਣਾ ਜਿਹਾ, ਮੇਰੀ ਇੰਨੀ ਔਕਾਤ ਨਹੀਂ ਹੈ ਕਿ ਮੈਂ ਗੁਰੂ ਦੀ ਗੱਲ ਕਰਾਂ। ਅਸੀਂ ਕੱਲ੍ਹ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਸੀ, ਉਹਨਾਂ ਦਾ ਆਗਮਨ ਸੀ। ਮੈਂ ਬੇਨਤੀ ਕਰਾਂ ਜਿਹੜੇ ਵੀ ਸਾਡੇ ਸਰੋਤੇ ਸੁਣ ਰਹੇ ਹੋਣਗੇ ਇਸ ਵੇਲੇ, ਰਵਿਦਾਸ ਮਹਾਰਾਜ ਜੀ ਦਾ ਜਨਮ ਨਹੀਂ ਹੋਇਆ ਹੈਗਾ ਉਹ ਦਾਤਾ ਜੀ ਦੀ ਬਾਣੀ ਫਰਮਾਂਦੇ, ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਹਰ ਭਗਤੀ ਲਾਇਨ ਹਰ ਸਿਉ ਲੈਨ ਮਿਲਾਏ।
ਜੀ। ਵਾਹ,
ਉਹ ਜਨਮ ਮਰਨ ਤੋਂ ਰਹਿਤ ਹੈ, ਜਨਮ ਮਰਨ ਸਾਡਾ ਕੱਟਣਾ। ਸਾਧ ਸੰਗਤ ਜੀ, ਮੈਂ ਆਪ ਜੀ ਨੂੰ ਬੇਨਤੀ ਕਰਾਂ, ਕੱਲ੍ਹ ਪ੍ਰਕਾਸ਼ ਦਿਹਾੜਾ ਸੀ ਉਹਨਾਂ ਦਾ। ਗੁਰੂ ਸਾਹਿਬ ਜੀ ਨੇ ਸਾਡੇ ਦਾਸਰਿਆਂ ਤੇ, ਮੇਰੇ ਭਰਾਵਾਂ ਤੇ, ਮੇਰੇ ਬੱਚਿਆਂ ਵਰਗੇ ਆਏ ਵੀਰ ਸਾਡੇ, ਇਹਨਾਂ ਦੇ ਸਹਿਯੋਗ ਦੇ ਨਾਲ ਇਹਨੀ ਮੈਨੂੰ ਸਹਿਯੋਗ ਦਿੱਤਾ ਸੀ। ਸਹਿਜ ਪਾਠ ਆਰੰਭ ਕੀਤਾ ਸੀ ਮਹਾਰਾਜ ਜੀ ਦੇ ਪ੍ਰਕਾਸ਼ ਖੁਸ਼ੀ ਦੇ ਵਿੱਚ। ਉਹ ਕੱਲ੍ਹ ਸ਼ਾਮੀ ਅਸੀਂ 8 ਵਜੇ ਭੋਗ ਪਾਇਆ ਕਿ ਗੁਰੂ ਸਾਹਿਬ ਜੀ ਨੇ ਸਾਡੇ ਤੇ ਕਿਰਪਾ ਕੀਤੀ, ਫਿਰ ਅਸੀਂ ਦੀਵਾਨ ਸਜਾਇਆ। ਸੋ ਹੁਣ ਕੱਲ੍ਹ ਨੂੰ ਯਾਨੀ ਕਿ 14 ਫਰਵਰੀ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਇਸ ਪਾਵਨ ਸਥਾਨ ਤੇ ਆਪ ਜੀ ਨੂੰ ਦਰਸ਼ਨ ਕਰਾਂਗੇ। ਕੱਲ੍ਹ ਨੂੰ ਸ਼੍ਰੀ ਅਖੰਡ ਜਾਪ ਪ੍ਰਾਰੰਭ ਹੋਣੇ ਆ
ਜੀ। ਕਿੰਨੇ ਵਜੇ ਦਾ ਸਮਾਂ ਬਾਬਾ ਜੀ?
10, 10:15 ਵਜੇ ਦਾ ਸਾਡਾ ਟਾਈਮ ਹੈਗਾ ਜੀ। ਤੇ ਉਸ ਤੋਂ ਬਾਅਦ ਪਰਸੋਂ ਦਿਨ ਸ਼ਨੀਵਾਰ ਨੂੰ ਇੱਕ ਵਿਸ਼ਾਲ ਨਗਰ ਕੀਰਤਨ ਸਜਾਇਆ ਜਾਣਾ।
ਕਿੱਥੋਂ ਆਰੰਭਤਾ ਕਿੱਥੋਂ ਹੋਣੀ ਹੈ ਜੀ?
ਰਵਿਦਾਸ ਮਹਾਰਾਜ ਦੇ ਪਾਵਨ ਅਸਥਾਨ ਤੋਂ ਚੱਲ ਕੇ ਵੱਖੋ ਵੱਖਰੇ ਪੜਾਵਾਂ ਦੇ ਵਿੱਚ, ਵੱਖੋ ਵੱਖਰੇ ਗੁਰੂ ਘਰਾਂ ਦੇ ਵਿੱਚ ਪਹੁੰਚ ਕੇ ਸੰਗਤਾਂ ਨੂੰ ਕੱਲੇ ਕੱਲੇ ਗੁਰੂ ਘਰ ਜਾ ਕੇ ਗੁਰੂ ਸਾਹਿਬ ਦੇ ਦਰਸ਼ਨ ਦਿਦਾਰੇ ਬਖਸ਼ਿਸ਼ ਕਰਨੇ ਆ।
ਜੀ।
ਅਤੇ ਵੱਖੋ ਵੱਖਰੇ ਪੜਾਵਾਂ ਦੇ ਵਿੱਚ ਸਾਡੇ ਪੰਥ ਦੇ ਮਸ਼ਹੂਰ ਕਵੀਸ਼ਰੀ ਜਥਾ ਗਿਆਨੀ ਸੁਲੱਖਣ ਸਿੰਘ ਜੀ ਰਿਆੜ ਆਪ ਜੀ ਨੂੰ ਨਿਹਾਲ ਕਰਨਾ ਉਹਨਾਂ ਨੇ ਗੁਰੂ ਇਤਿਹਾਸ ਗੁਰੂ ਬਾਬਾ ਜੀ ਦੀ ਬਾਣੀ ਦੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਆਪ ਜੀ ਨੂੰ ਜੋੜਨਗੇ। ਤੇ ਪਰਸੋਂ ਦਿਨ ਐਤਵਾਰ ਤਰੀਕ 16 ਨੂੰ ਠੀਕ 11 ਵਜੇ ਸ਼੍ਰੀ ਅਖੰਡ ਜਾਪ ਦੇ ਭੋਗ ਦੇ ਉਪਰੰਤ ਸੰਤ ਬਾਬਾ ਅਮਰਜੀਤ ਸਿੰਘ ਜੀ ਗਾਲਬ ਕਲਾਂ ਵਾਲੇ, ਉਹ ਗੁਰੂ ਬਾਬਾ ਜੀ ਦੇ ਇਤਿਹਾਸ ਦੇ ਵਿੱਚੋਂ ਗੁਰਬਾਣੀ ਤੇ ਗੁਰ ਇਤਿਹਾਸ ਦੇ ਨਾਲ ਆਪ ਜੀ ਨੂੰ ਨਿਹਾਲ ਕਰਨਗੇ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਸਾਰੀਆਂ ਸੰਗਤਾਂ ਨੇ ਸਮੇਂ ਸਿਰ ਪਹੁੰਚ ਕੇ ਗੁਰੂ ਘਰ ਪਹੁੰਚ ਕੇ ਗੁਰੂ ਬਾਬਾ ਜੀ ਨੂੰ ਪਿਆਰ ਦੇ ਸ਼ਰਧਾ ਦੇ ਫੁੱਲ ਭੇਟਾ ਕਰਕੇ ਉਹਨਾਂ ਦੀਆਂ ਉਸ ਦਾਤੇ ਦੀਆਂ ਖੁਸ਼ੀਆਂ ਲੈਣੀਆਂ ਤੇ ਆਪਣੇ ਲੋਕ ਪਰਲੋਕ ਨੂੰ ਸਹੇਲਾ ਬਣਾ, ਉਹਨਾਂ ਦੀਆਂ ਅਸੀਸਾਂ ਆਪਣੇ ਘਰਾਂ ਵਿੱਚ ਲੈ ਕੇ ਲੈ ਜਾਣੀਆਂ, ਉਹਨਾਂ ਦੀਆਂ ਬਰਕਤਾਂ ਆਪਣੇ ਘਰਾਂ ਵਿੱਚ ਲੈ ਕੇ ਜਾਣੀਆਂ। ਸੋ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸਾਰੀਆਂ ਸੰਗਤਾਂ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਸ੍ਰੀ ਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ 648ਵੇਂ ਦੇ ਉੱਪਰ ਪਿੰਡ JABBOWAL ਦੀਆਂ ਸੰਗਤਾਂ ਦੇ ਵੱਲੋਂ ਇਹ ਦੀਪਮਾਲਾ ਕੀਤੀ ਗਈ ਹੈ। ਨੌਜਵਾਨਾਂ ਦਾ ਬਹੁਤ ਵੱਡਾ ਉਪਰਾਲਾ। ਇਹ ਜੋ ਸੁੰਦਰ ਦ੍ਰਿਸ਼ ਆਪ ਦੇਖਦੇ ਪਏ ਹੋ, JABBOWAL ਦੀਆਂ ਤਸਵੀਰਾਂ ਸਾਂਝੀਆਂ ਕਰਦੇ ਪਏ ਹਾਂ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ NAWANSHAHR ਬਲਾਕ ਦਾ ਪਿੰਡ JABBOWAL, ਇਹ ਸੁੰਦਰ ਅਲੌਕਿਕ ਨਜ਼ਾਰਾ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਗੁਰੂ ਘਰ ਗੁਰਦੁਆਰਾ ਰਵਿਦਾਸ ਜੀ ਦੀ ਪ੍ਰਬੰਧਕ ਨੌਜਵਾਨ ਕਮੇਟੀ ਦੇ ਵੱਲੋਂ, ਪ੍ਰਬੰਧਕਾਂ ਦੇ ਵੱਲੋਂ ਵੱਡਾ ਉਪਰਾਲਾ ਕੀਤਾ ਗਿਆ। ਬਹੁਤ ਸੁੰਦਰ। ਕੋਈ ਟਾਈਮ ਹੋਇਆ ਕਰਦਾ ਸੀ ਕਿ ਜਦੋਂ ਪਤੰਗੀਆਂ ਦੀਆਂ ਲੜੀਆਂ ਲੱਗਣੀਆਂ, ਤਾਰ ਨੂੰ ਕੱਟ ਕੇ ਰੰਗ ਬਰੰਗੀਆਂ ਪਤੰਗੀਆਂ ਬਣਾਉਣੀਆਂ। ਸਮਾਂ ਤਬਦੀਲ ਹੁੰਦਾ ਗਿਆ, ਇਹ ਜਗ੍ਹਾ ਅੱਜ ਦੇ ਸਮੇਂ ਦੇ ਦੌਰਾਨ ਇਹਨਾਂ ਲਾਈਟਾਂ ਨੇ ਲਈ ਹੈ। ਅਲੌਕਿਕ ਨਜ਼ਾਰਾ JABBOWAL ਦਾ ਆਪ ਜੀ ਨੂੰ ਦਿਖਾਉਂਦੇ ਪਏ ਹਾਂ। ਬਹੁਤ ਹੀ ਸੁੰਦਰ ਇਹਨਾਂ ਰਸਤਿਆਂ ਨੂੰ ਸਜਾਇਆ ਗਿਆ। ਨਗਰ ਕੀਰਤਨ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ। 2025 ਦੀ ਜੇ ਗੱਲ ਕਰੀਏ, 15 ਤਰੀਕ ਨੂੰ ਵਿਸ਼ਾਲ ਨਗਰ ਕੀਰਤਨ ਸਾਹਿਬ ਸ੍ਰੀ ਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ ਸਥਾਨ ਗੁਰੂ ਘਰ ਤੋਂ ਚਾਲੇ ਪਾਵੇਗਾ। ਪਿੰਡ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਵੱਡੇ ਵਿਸ਼ਾਲ ਪੰਡਾਲ ਲੱਗਣਗੇ। ਨਗਰ ਦੇ ਵਿੱਚ ਬਹੁਤ ਹੀ ਸ਼ਰਧਾ ਦੇ ਨਾਲ ਪਹਿਲੇ ਦਿਨ ਤੋਂ ਹੀ ਪ੍ਰਕਾਸ਼ ਪੁਰਬ 648ਵਾਂ ਮਨਾਇਆ ਜਾ ਰਿਹਾ। ਨਗਰ ਦੀਆਂ ਸੰਗਤਾਂ ਦੇ ਵੱਲੋਂ 2025 ਦੇ ਵਿੱਚ 88ਵਾਂ, ਭਾਵ ਕਿ 88 ਸਾਲ ਹੋ ਗਏ ਲਗਾਤਾਰ ਗੁਰੂ ਸਾਹਿਬਾਨ ਮਹਾਰਾਜ ਜੀ ਦੇ ਨਗਰ ਕੀਰਤਨ ਸਜਾਉਂਦਿਆਂ ਨੂੰ। ਬਹੁਤ ਸੁੰਦਰ ਨਜ਼ਾਰਾ JABBOWAL ਦਾ ਆਪ ਜੀ ਨੂੰ ਦਿਖਾਉਂਦੇ ਪਏ ਹਾਂ। ਤਸਵੀਰ ਗੁਰਦੁਆਰਾ ਗੁਰੂ ਘਰ ਸਾਹਿਬ ਸ੍ਰੀ ਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਘਰ ਗੁਰਦੁਆਰਾ ਦੀ ਆਪ ਜੀ ਨੂੰ ਵੀਡੀਓ ਦੇ ਵਿੱਚ ਨਜ਼ਰ ਆਉਂਦੀ ਹੋਵੇਗੀ।
ਬਹੁਤ ਸੁੰਦਰ ਲਾਈਟਾਂ ਲਗਾ ਕੇ ਗੁਰੂ ਘਰ ਨੂੰ ਸਜਾਇਆ ਗਿਆ। ਇਹ ਲੜੀਆਂ ਦੀ ਜੋ ਦੀਪਮਾਲਾ ਆਪ ਜੀ ਨੂੰ ਨਜ਼ਰ ਆਉਂਦੀ ਹੈ, ਇਹ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਸਥਾਨ ਨੂੰ ਦਿਖਾ ਰਹੇ। ਸੁੰਦਰ ਨਜ਼ਾਰਾ ਗੁਰੂ ਘਰ ਦਾ, ਸਾਹਿਬ ਸ੍ਰੀ ਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ ਸਥਾਨ ਦੀਆਂ ਤਸਵੀਰਾਂ ਸਾਂਝੀਆਂ ਕਰਦੇ ਪਏ ਹਾਂ। ਬਹੁਤ ਸੁੰਦਰ ਇਹ ਗੁਰੂ ਘਰ ਦੇ ਵਿੱਚ ਦੀਪਮਾਲਾ ਕੀਤੀ ਗਈ। ਬਹੁਤ ਸੁੰਦਰ ਬਣਾਇਆ ਗਿਆ ਹਰ ਰਸਤੇ ਨੂੰ। ਇਹ ਵੀ ਬਹੁਤ ਹੀ ਵਧੀਆ ਦਿੱਖ ਦੇਣ ਵਾਲੇ ਰਸਤੇ ਨਜ਼ਰ ਆਉਂਦੇ ਨੇ। ਇਹ ਗੁਰੂ ਸਾਹਿਬਾਨ ਮਹਾਰਾਜ ਜੀ ਦੇ ਸਰੂਪ ਇਹਨਾਂ ਰਸਤਿਆਂ ਦੇ ਵਿੱਚ ਹੀ ਜਾਣੇ ਹਨ। ਪਹਿਲਾਂ ਹੀ ਰਸਤਿਆਂ ਨੂੰ ਸੁੰਦਰ ਬਣਾ ਦਿੱਤਾ ਗਿਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਪਿੰਡ JABBOWAL ਦੀਆਂ ਸੰਗਤਾਂ ਦੇ ਵੱਲੋਂ ਬੜੀ ਸ਼ਰਧਾ ਪੂਰਵਕ ਇਹ ਨਗਰ ਦੇ ਵੱਲੋਂ, ਨੌਜਵਾਨਾਂ ਦੇ ਵੱਲੋਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਲੜੀਆਂ ਲਗਾ ਕੇ ਇਹਨਾਂ ਰਸਤਿਆਂ ਨੂੰ ਸੁੰਦਰ ਦਿੱਖ ਦਿੱਤੀ ਗਈ ਹੈ। ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਨਗਰ ਕੀਰਤਨ ਇਹਨਾਂ ਰਸਤਿਆਂ ਦੇ ਵਿੱਚੋਂ ਸਜਾਏ ਜਾਣੇ ਹਨ। ਸੁੰਦਰ ਦਿੱਖ ਦੇਣ ਦੇ ਲਈ ਨੌਜਵਾਨਾਂ ਦੇ ਵੱਲੋਂ ਬਹੁਤ ਹੀ ਸੁੰਦਰ ਰਸਤੇ ਨੂੰ ਬਣਾਇਆ ਗਿਆ। ਧੰਨਤਾ ਦੇ ਯੋਗ ਇਹ ਨਗਰ ਪਿੰਡ JABBOWAL ਦੀਆਂ ਸਮੂਹ ਸੰਗਤਾਂ ਦੇ ਵੱਲੋਂ NRI ਭਰਾਵਾਂ ਦੇ ਸਹਿਯੋਗ ਦੇ ਨਾਲ ਸੁੰਦਰ ਰਸਤੇ ਨੂੰ ਬਣਾਉਣ ਦਾ ਜੋ ਇਹ ਕਾਰਜ ਆਰੰਭਿਆ ਗਿਆ, ਬਾਖੂਬੀ ਬਾ ਤਾਰੀਫ ਜਿੰਨੀ ਵੀ ਕਰ ਲਈਏ ਉਨੀ ਥੋੜ੍ਹੀ ਹੈ। ਗੱਲ ਹੈ ਕਿ ਸਾਡੀ ਗੁਰੂ ਸਾਹਿਬਾਨ ਦੇ ਪ੍ਰਤੀ ਕਿੰਨੀ ਭਾਵਨਾ ਹੈ, ਸਾਡੀ ਗੁਰੂ ਸਾਹਿਬਾਨ ਦੇ ਪ੍ਰਤੀ ਕਿੰਨੀ ਸ਼ਰਧਾ ਹੈ, ਉਹ ਨਜ਼ਰ ਆਉਂਦੀ ਹੈ ਕਿ ਇਹ ਜਿਹੜੀਆਂ ਸਜਾਵਟਾਂ ਜਿਹੜੀਆਂ ਹੈਗੀਆਂ ਆ, ਕਾਫੀ ਸਮੇਂ ਤੋਂ ਪਹਿਲਾਂ ਹੀ ਨੌਜਵਾਨ ਕਰਨ ਲੱਗ ਜਾਂਦੇ ਹਨ। ਮਨ ਦੇ ਅੰਦਰ ਉਲੀਕਦੇ ਹਨ ਕਿ ਅਗਲੇ ਗੁਰਪੁਰਬ 'ਤੇ ਇਸ ਤਰ੍ਹਾਂ ਕੀਤਾ ਜਾਏਗਾ, ਅਗਲੇ ਗੁਰਪੁਰਬ 'ਤੇ ਇਸ ਤਰ੍ਹਾਂ ਕੀਤਾ ਜਾਏਗਾ। ਸਮੁੱਚੀ ਮਾਨਵਤਾ ਨੂੰ ਇੱਕ ਕਰਨ ਦੇ ਲਈ ਜੋ ਗੁਰੂ ਸਾਹਿਬਾਨ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦਾ ਉਪਦੇਸ਼, ਉਹ ਇਲਾਹੀ ਬਾਣੀ ਜੋ ਸਾਨੂੰ ਜੀਵਨ ਜਿਉਣ ਦੀ ਜਾਚ ਦੱਸਦੀ ਹੈ, ਬਹੁਤ ਹੀ ਕਰਮਾਂ ਵਾਲੇ ਹਾਂ, ਬਹੁਤ ਹੀ ਭਾਗਾਂ ਵਾਲੇ ਹਾਂ ਕਿ ਗੁਰੂ ਸਾਹਿਬਾਨਾਂ ਦੇ ਦਰਸ਼ਨ ਵੀ ਕਰਦੇ ਹਾਂ, ਬਾਣੀ ਦਾ ਆਨੰਦ ਵੀ ਲੈਂਦੇ ਹਾਂ। ਸੰਗਤਾਂ ਇਸ ਵੱਡੇ ਇਕੱਠ ਆਪ ਦੇਖੋਗੇ ਵੀਡੀਓ ਦੇ ਜ਼ਰੀਏ, ਸਾਰੇ ਹੀ ਸਰੋਤਿਆਂ ਨੂੰ ਦਿਖਾਵਾਂਗੇ ਕਿ ਨਗਰ ਦੇ ਵਿੱਚ ਦੂਰ ਦੂਰ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਜਿਹੜੇ ਵੀਰ ਗਏ ਹੋਏ ਨੇ ਇਸ JABBOWAL ਦੇ, ਅਮਰੀਕਾ, ਕੈਨੇਡਾ, ਇੰਗਲੈਂਡ, ਇਟਲੀ ਦੀ ਜੇ ਗੱਲ ਕਰ ਲਈਏ, ਨਿਊਜ਼ੀਲੈਂਡ ਦੀ ਗੱਲ ਕਰ ਲਈਏ, ਜਰਮਨ ਦੀ ਗੱਲ ਕਰ ਲਈਏ, ਸਾਰੇ ਸੱਜਣ ਉਹ ਛੁੱਟੀ ਨੂੰ ਇਸ ਤਰੀਕੇ ਦੇ ਨਾਲ ਬਣਾਉਂਦੇ ਨੇ ਕਿ ਜਦੋਂ JABBOWAL ਦਾ ਪ੍ਰਕਾਸ਼ ਪੁਰਬ ਸਾਹਿਬ ਸ੍ਰੀ ਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦਾ ਆਵੇਗਾ, ਉਸ ਸਮੇਂ ਦੇ ਦੌਰਾਨ ਹੀ ਜਿਹੜੀ ਆਪਣੀ ਛੁੱਟੀ ਹੈਗੀ ਆ ਉਹ ਲੈ ਕੇ ਉਸ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਵੀ ਲਗਵਾਉਣੀ ਹੈ, ਨਗਰ ਕੀਰਤਨ ਦੇ ਦਰਸ਼ਨ ਵੀ ਕਰਨੇ ਨੇ। ਇਹ ਇੱਕ ਪਿਆਰ ਦੀ ਗੱਲ ਹੈ। ਬਹੁਤ ਹੀ ਸੁੰਦਰ ਇਹ ਨਜ਼ਾਰਾ ਜਿਹੜਾ ਆਪ ਜੀ ਵੀਡੀਓ ਦੇ ਵਿੱਚ ਵੇਖਦੇ ਪਏ ਆ, ਇਹ ਅਲੌਕਿਕ ਨਜ਼ਾਰਾ, ਇਹ ਸੁੰਦਰ ਦਿੱਖ ਨੌਜਵਾਨਾਂ ਦੇ ਵੱਲੋਂ ਦਿੱਤੀ ਗਈ ਹੈ। ਪਿੰਡ JABBOWAL ਦੀਆਂ ਤਸਵੀਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਪਏ ਹਾਂ। ਹਰ ਰਸਤੇ ਨੂੰ ਬਹੁਤ ਹੀ ਬਾਖੂਬੀ ਤਰੀਕੇ ਦੇ ਨਾਲ ਬਣਾਇਆ ਗਿਆ। ਇਹ ਦੇਖੀਏ, ਇਹ ਵੀ ਰਸਤਾ ਬਹੁਤ ਹੀ ਸੁੰਦਰ ਬਣਾਇਆ ਗਿਆ ਹੈਗਾ। ਇਸ ਰਸਤੇ ਦੇ ਵਿੱਚ ਵੀ ਦੀਪਮਾਲਾ ਕੀਤੀ ਗਈ ਹੈ। ਬਹੁਤ ਹੀ ਸੁੰਦਰ ਲੱਗਦੀ ਵੇਖਣ ਦੇ ਵਿੱਚ, ਕਿਉਂਕਿ ਸੰਗਤਾਂ ਦਾ ਜਿਹੜਾ ਪਿਆਰ ਹੈਗਾ ਵਾ ਉਹ ਨਜ਼ਰ ਆ ਰਿਹਾ। ਸੁੰਦਰ ਨਜ਼ਾਰਾ ਜਿਹੜਾ ਹੈਗਾ ਪਿੰਡ JABBOWAL ਦਾ ਦਿਖਾਉਂਦੇ ਪਏ ਆ। ਨੌਜਵਾਨ ਵੀਰੇ ਸੇਵਾ ਕਰਦੇ ਪਏ ਨੇ। ਇਹ ਇੱਕ ਪਿਆਰ ਦੀ ਗੱਲ ਹੈ ਕਿ ਨਗਰ ਕੀਰਤਨ ਦੇ ਵਿੱਚ ਵਧੀਆ ਪਿਆਰ ਜਿਹੜਾ ਹੈਗਾ ਦੇਣ ਦੇ ਲਈ, ਨਗਰ ਕੀਰਤਨ ਦੇ ਲਈ ਇਹਨਾਂ ਰਸਤਿਆਂ ਨੂੰ ਸੁੰਦਰ ਬਣਾਉਣ ਦੇ ਲਈ ਇਹ ਸੇਵਾਵਾਂ ਜਿਹੜੀਆਂ ਹੈਗੀਆਂ ਪਿੰਡ JABBOWAL ਦੇ ਵਿੱਚ ਨਜ਼ਰ ਆ ਰਹੀਆਂ। ਗੁਰੂ ਸਾਹਿਬਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅਪਾਰ ਕਿਰਪਾ ਦੇ ਸਦਕਾ ਹੀ ਇਹ ਸਾਰੇ ਵੱਡੇ ਉਪਰਾਲੇ ਕੀਤੇ ਗਏ ਨੇ। ਗੁਰੂ ਘਰ ਦੀ ਤਸਵੀਰ ਆਪ ਜੀ ਇਹਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਬਹੁਤ ਹੀ ਸ਼ਾਨਦਾਰ ਦਿੱਖ ਨਜ਼ਰ ਆਉਂਦੀ ਹੈ ਗੁਰੂ ਘਰ ਦੀ। ਬੜਾ ਅਲੌਕਿਕ ਨਜ਼ਾਰਾ ਜਿਹੜਾ ਹੈਗਾ ਵੀਡੀਓ ਦੇ ਵਿੱਚ ਆਪ ਜੀ ਨੂੰ ਨਜ਼ਰ ਆਉਂਦਾ ਹੋਵੇਗਾ। ਇਸ ਰਸਤੇ ਦੀ ਗੱਲ ਕਰੀਏ, ਬਹੁਤ ਲੰਬਾ ਰਸਤਾ ਜਿਹੜਾ ਹੈਗਾ ਇਹ ਤਿਆਰ ਕੀਤਾ ਗਿਆ। ਬੜੀ ਦੂਰ ਤੱਕਰ ਇਹ ਲੜੀਆਂ ਸਜਾਵਟ ਵਾਲੀਆਂ ਲਗਾ ਕੇ, ਕੋਈ ਦੌਰ ਹੋਇਆ ਕਰਦਾ ਸੀ ਜਦੋਂ ਪਤੰਗੀਆਂ ਦੀਆਂ ਇਹ ਇਸ ਤਰ੍ਹਾਂ ਦੀਆਂ ਲੜੀਆਂ ਨੂੰ ਬਣਾਇਆ ਜਾਂਦਾ ਸੀਗਾ, ਪਤੰਗੀਆਂ ਨੂੰ ਬਣਾਇਆ ਜਾਂਦਾ ਸੀਗਾ। ਸਮਾਂ ਚੇਂਜ ਹੋਇਆ, ਸਮੇਂ ਨੇ ਚੇਂਜ ਹੁੰਦੇ ਸਾਰ ਹੀ ਇੱਕ ਅਲੱਗ ਤੋਂ ਜਿਹੜੀ ਦਿੱਖ ਹੈਗੀ ਆ ਉਹ ਇਹਨਾਂ ਲੜੀਆਂ ਦੇ ਰੂਪ ਦੇ ਵਿੱਚ ਲੈ ਲਈ ਹੈ। ਸੁੰਦਰ ਨਜ਼ਾਰਾ ਵੀਡੀਓ ਦੇ ਵਿੱਚ ਆਪ ਜੀ ਨੂੰ ਨਜ਼ਰ ਆਉਂਦਾ ਹੋਵੇਗਾ। ਪਿੰਡ JABBOWAL ਦੀਆਂ ਤਸਵੀਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਪਏ ਹਾਂ।